ਮੌਤ ਹੋ ਚੁੱਕੀ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਤੱਕ ਬੰਦੇ ਨੂੰ ਟਿੱਪਰ ਤੋਂ ਵੱਖ ਕੀਤਾ ਗਿਆ, ਉਨੀ ਦੇਰ ਤੱਕ ਅੱਗ ਨਾਲ ਉਸ ਵਿਅਕਤੀ ਦੀਆਂ ਲੱਤਾਂ ਤੱਕ ਸੜ ਚੁੱਕੀਆਂ ਸੀ। ਇਸ ਹਾਦਸੇ ਦਾ ਵੱਡਾ ਕਾਰਨ ਇੱਥੇ ਸੜਕ ਖਰਾਬ ਦੱਸੀ ਜਾ ਰਹੀ ਹੈ ਅਤੇ ਟਿੱਪਰ ਵਾਲਿਆਂ ਦੀ ਰਫ਼ਤਾਰ ਦੱਸੀ ਜਾ ਰਹੀ ਹੈ। ਆਮੋ ਸਾਹਮਣੇ ਜਦੋਂ ਇਹ ਟਿੱਪਰ ਵਾਲੇ ਟੱਕਰ ਹੁੰਦੀ ਹੈ ਤਾਂ ਇੰਨੇ ਬੁਰੇ ਤਰੀਕੇ ਨਾਲ ਆਵਾਜ਼ ਆਉਂਦੀ ਹੈ ਧਮਾਕੇ ਦੀ ਕਿ ਲਾਗੇ ਪੈਲਸ ਵਿੱਚ ਕਿਤੇ ਪ੍ਰੋਗਰਾਮ ਚੱਲ ਰਿਹਾ ਸੀ, ਉਹਨਾਂ ਵੱਲੋਂ ਬਾਹਰ ਆ ਕੇ ਦੇਖਿਆ ਤਾਂ ਹਾਦਸਾ ਦੇਖ ਕੇ ਲੋਕ ਡਰ ਕੇ ਇੱਕ ਪਾਸੇ ਹੋ ਗਏ। ਇਸ ਮੌਕੇ ਜਿਸ ਵਿਅਕਤੀ ਦੀ ਮੌਤ ਹੋਈ, ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਉੱਥੇ ਪਹੁੰਚੇ ਤਾਂ ਉਹ ਵੀ ਮੰਜ਼ਰ ਦੇਖ ਕੇ ਹੈਰਾਨ ਰਹਿ ਗਏ। ਰੂਪਨਗਰ ਮੋਰਿੰਡਾ ਸੜਕ ਤੇ ਪਿੰਡ ਧਨੌਰੀ ਨੇੜੇ ਇਹ ਜੋ ਹਾਦਸਾ ਵਾਪਰਿਆ, ਉਸ ਦੀਆਂ ਚਸ਼ਮਦੀਦ ਲੋਕਾਂ ਨੇ ਜੋ ਬਿਆਨ ਦਿੱਤੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਆ। ਮੌਕੇ ਤੇ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਉਹ ਵੀ ਸੁਣਾਉਂਦੇ ਆ।
ਕੁਝ ਟਾਈਮ ਪਹਿਲਾਂ ਹੀ ਪਤਾ ਲੱਗਿਆ ਸੀ ਸਾਨੂੰ ਕਿ ਧਨੌਰੀ ਉੱਪਲ ਪੈਲਸ ਦੇ ਕੋਲੇ ਇੱਕ ਐਕਸੀਡੈਂਟ, ਬਹੁਤ ਭਿਆਨਕ ਹਾਦਸਾ ਹੋਇਆ ਤੇ ਉਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਆ ਤੇ ਬਹੁਤ ਹੀ ਦੁਖਦਾਇਕ ਘਟਨਾ ਹੈ ਪਰਿਵਾਰ ਵਾਸਤੇ। ਚਲੋ ਪਰਿਵਾਰ ਦੇ ਨਾਲ ਖੜੇ ਜੀ ਅਸੀਂ। ਤੇ ਦੂਜੀ ਗੱਲ, ਸਰਕਾਰ ਨੂੰ ਚਾਹੀਦਾ ਹੈ ਵੀ ਇਹ ਇੱਕ ਤਾਂ ਰੋਡ ਦਾ ਹੱਲ ਕੀਤਾ ਜਾਵੇ। ਰੋਡ ਬਹੁਤ ਹੀ ਨੁਕਸਾਨਦਾਇਕ, ਟੋਏ ਪੈ ਚੁੱਕੇ ਇਹਦੇ ਵਿੱਚ ਤੇ ਸ਼ਾਇਦ ਕੱਲ ਵੀ ਇੱਥੇ ਧਰਨਾ ਲੱਗਿਆ ਸੀ ਇਸ ਸੰਬੰਧ ਵਿੱਚ ਤੇ ਸਰਕਾਰ ਨੇ ਕਿਹਾ ਵੀ ਅਸੀਂ ਇੱਕ ਭੇਜਿਆ ਹੋਇਆ ਨੋਟਿਸ ਸਰਕਾਰ ਨੂੰ ਦਿੱਤਾ, ਇਹਨੂੰ ਜਲਦ ਤੋਂ ਜਲਦ ਕਰਿਆ ਜਾਵੇ। ਤੇ ਇੱਕ ਓਵਰਲੋਡ ਟਿੱਪਰ ਰਾਤ ਨੂੰ ਵੀ ਬਹੁਤ ਇੱਥੇ ਚੱਲ ਰਹੇ ਆ ਜੀ। ਸਕੂਲ ਨੂੰ ਬੱਚੇ ਜਾਂਦੇ ਛੋਟੇ ਛੋਟੇ, ਉਹਨਾਂ ਦਾ ਕੋਈ ਖਤਰਾ ਬਹੁਤ ਜੀ ਉਹਨਾਂ ਦੀ ਜਾਨ ਨੂੰ ਵੀ। ਤੇ ਮੈਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦਾ ਕਿ ਇਸ ਦਾ ਜਲਦ ਤੋਂ ਜਲਦ ਹੀਲਾ ਕੀਤਾ ਜਾਵੇ, ਨਹੀਂ ਇੱਥੇ ਬਹੁਤ ਨੁਕਸਾਨ ਹੋਣੇ ਹੋਣਗੇ।
ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ, ਜਿਹੜੇ ਟਿੱਪਰ ਵਾਲੇ ਆ, ਅ, ਉੱਪਰ ਜਾਲੀ ਬੰਨੀ ਵੀ ਹੁੰਦੀ ਆ, ਜਦੋਂ ਬੰਦਾ ਮੋਟਰਸਾਈਕਲ ਤੇ ਆਉਂਦਾ, ਅੱਖਾਂ ਵਿੱਚ ਰੇਤਾ ਬਹੁਤ ਪੈਂਦਾ।